ਹਾਂਜੀ, ਚਲੋ ਮੈਂ ਭੇਜਦਾ।
ਠੀਕ ਹੈ। ਹਾਂਜੀ ਸਰ, ਆਨੰਦਗੜ੍ਹ ਦਾ ਕੀ ਮਾਮਲਾ ਹੈ ਜੀ ਇਹਦਾ?
ਇਹ ਜਿਹੜੀ ਕ੍ਰਾਈਮ ਦੇ ਖਿਲਾਫ ਜਿਹੜੀ ਮੁਹਿੰਮ, ਅ, ਜਿਹੜੇ ਕ੍ਰਾਈਮ ਕਰਨ ਵਾਲੇ ਉਹਨਾਂ ਦੇ ਖਿਲਾਫ ਜਿਹੜੀ ਮੁਹਿੰਮ ਚਲਾਈ ਗਈ ਹੈ, ਮਾਨਯੋਗ ਸੀਪੀ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਦੇ ਉੱਤੇ ਜਿਹੜੀਆਂ ਸਾਡੀਆਂ ਵੱਖ-ਵੱਖ ਟੀਮਾਂ ਜਿਹੜੀਆਂ ਇਸ 'ਤੇ ਕੰਮ ਕਰ ਰਹੀਆਂ ਨੇ, ਉਸ ਦੇ ਤਹਿਤ ਅ, ਥਾਣਾ ਗੇਟ ਹਕੀਮਾਂ ਦੇ ਚੌਂਕੀ ਇੰਚਾਰਜ ਜਿਹੜੇ ਅਨਗੜ੍ਹ ਨੇ ਬਲਵਿੰਦਰ ਸਿੰਘ ਦੀ ਅਗਵਾਈ, ਇਹਨਾਂ ਦੇ ਵਿੱਚ ਇੱਕ ਪੁਰਾਣਾ ਮੁਕੱਦਮਾ ਸਾਡਾ ਗੇਟ ਹਕੀਮਾਂ ਵਿੱਚ ਦਰਜ ਸੀਗਾ, ਜਿਸ 'ਚ ਤਿੰਨ ਬੰਦਿਆਂ ਨੂੰ ਅਰੈਸਟ ਕਰਕੇ ਉਹਨਾਂ ਕੋਲੋਂ ਦੋ ਕਿਲੋ ਆਈਸ, ਇੱਕ ਕਿਲੋਗ੍ਰਾਮ ਇੱਕ ਕਿਲੋਗ੍ਰਾਮ ਆਈਸ, ਦੋ ਕਿਲੋਗ੍ਰਾਮ ਹੈਰੋਇਨ ਤੇ ਪਲੱਸ ਨਸ਼ੀਲਾ ਪਾਊਡਰ ਜਿਹੜਾ ਆਈਸ ਬਣਾਉਣ ਵਾਲਾ ਉਹ ਬਰਾਮਦ ਹੋਇਆ ਸੀਗਾ। ਉਸ ਦੇ ਵਿੱਚ ਇੱਕ ਦੋਸ਼ੀ ਜਿਹੜਾ ਰਵਿੰਦਰ ਸਿੰਘ ਕਾਕਾ ਚਿੱਟੀ ਹੈ, ਉਹਦੇ ਵਿੱਚ ਨੋਮੀਨੇਟਡ ਸੀਗਾ। ਇਸ ਨੂੰ ਲਿਆ ਕੇ ਜਦੋਂ ਇਹਦੀ ਅ, ਮਜ਼ੀਦ ਪੁੱਛਗਿੱਛ ਕੀਤੀ ਗਈ ਤਾਂ ਇਸ ਤੋਂ ਇੱਕ ਜਿਹੜਾ ਦੇਸੀ ਵੈਪਨ ਤੇ ਪਲੱਸ ਜਿੰਦਾ ਰੌਂਦ ਜਿਹੜੇ ਇਹਦੇ ਕੋਲ ਬਰਾਮਦ ਕੀਤੇ ਗਏ। ਸਿੰਘ ਆ, ਇਹ ਪਹਿਲਾਂ ਚੋਰੀਆਂ ਕਰਨ ਦਾ ਆਦੀ ਆ, ਇਹ ਹੋਰ ਵੀ ਲੁੱਟਾਂ ਖੋਹਾਂ ਚੋਰੀਆਂ ਕਰਨ ਦੇ ਮੁਕੱਦਮੇ ਦੇ ਵਿੱਚ ਵਾਂਟਡ ਸੀਗਾ। ਇਸ ਦੀ ਜਦੋਂ ਅਰੈਸਟ ਕੀਤੀ ਗਿਆ ਇਹਨੂੰ ਤਾਂ ਇਸ ਦੇ ਕੋਲੋਂ ਵੀ ਇੱਕ ਨਜਾਇਜ਼ ਹਥਿਆਰ ਤੇ ਤਿੰਨ ਜਿਹੜੇ ਆ ਜਿੰਦਾ ਰੌਂਦ ਜਿਹੜੇ ਇਸ ਕੋਲੋਂ ਬਰਾਮਦ ਕੀਤੇ ਗਏ। ਇਹਨਾਂ ਨੂੰ ਜਿਹੜਾ ਵਾ ਡਿਟੇਲ ਜਿਹੜੀ ਇਹਨਾਂ ਦੀ ਪੁੱਛਗਿੱਛ ਕੀਤੀ ਗਈ ਤੇ ਇਹਨਾਂ ਦਾ ਅਗਲਾ ਨੈਟਵਰਕ ਜਿਹੜਾ ਵਾ ਉਹ ਅ, ਕਰਕੇ ਤੇ ਉਹਨਾਂ ਦੇ ਅਗੇਂਸਟ ਵੀ ਜਿਹੜੀ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ। ਇਸ ਤੋਂ ਇਲਾਵਾ ਥਾਣਾ ਸੁਲਤਾਨਵਿੰਡ ਦੇ ਏਰੀਏ ਦੇ ਵਿੱਚ ਵਾਰਦਾਤਾਂ ਕਰਨ ਵਾਲੇ ਦੋ ਬੰਦੇ ਜਿਹੜੇ ਆ, ਉਹ ਥਾਣਾ ਸੁਲਤਾਨਵਿੰਡ ਦੀ ਜਿਹੜੀ ਪੁਲਿਸ ਆ, ਸਾਡੇ ਐਸਐਚਓ ਸ੍ਰੀ ਰਕੇਸ਼ ਕੁਮਾਰ ਜੀ, ਉਹਨਾਂ ਵੱਲੋਂ ਜਿਹੜੀ ਆ ਉਹਨਾਂ ਦੀ ਟੀਮ ਵੱਲੋਂ ਇਹਨਾਂ ਦੋਵਾਂ ਨੂੰ ਅਰੈਸਟ ਕੀਤਾ ਗਿਆ। ਉਹਨਾਂ ਨੂੰ ਅਰੈਸਟ ਕਰਕੇ ਉਹ ਉਹਨਾਂ ਦੇ ਵਿੱਚ ਚਰਨਜੀਤ ਸਿੰਘ ਤੇ ਸਾਹਿਲ ਸਿੰਘ, ਇਹਨਾਂ ਦੋਵਾਂ ਨੂੰ ਅਰੈਸਟ ਕੀਤਾ ਗਿਆ। ਇੱਕ ਕੁਛ ਸਮਾਂ ਪਹਿਲਾਂ ਬੀ ਡਿਵੀਜ਼ਨ ਦੇ ਵਿੱਚੋਂ ਇੱਕ ਐਕਟਿਵਾ ਸਨੈਚ ਹੋਈ ਸੀਗੀ। ਇਹਨਾਂ ਦੋਸ਼ੀਆਂ ਕੋਲੋਂ ਇੱਕ ਐਕਟਿਵਾ ਜਿਹੜੀ ਆ ਉਹ ਬਰਾਮਦ ਕੀਤੀ ਗਈ ਆ ਜਿਹੜੀ ਖੋਹ ਕੀਤੀ ਹੋਈ, ਪਲੱਸ ਇੱਕ ਚੋਰੀ ਦਾ ਮੋਟਰਸਾਈਕਲ ਜਿਹੜਾ ਬਰਾਮਦ ਕੀਤਾ ਗਿਆ ਵਾ। ਇਹਨਾਂ ਦੋਵਾਂ ਵਾਰਦਾਤਾਂ ਨੂੰ ਜਿਹੜਾ ਟਰੇਸ ਕਰਕੇ ਦੋਵਾਂ ਅ, ਅ, ਥਾਣਿਆਂ ਦੀ ਪੁਲਿਸ ਨੇ ਜਿਹੜਾ ਇੱਕ ਬਹੁਤ ਵਧੀਆ ਕੰਮ ਕੀਤਾ ਵਾ ਤੇ ਇਹਨਾਂ ਨੂੰ ਜਿਹੜੀ ਅੱਗੇ ਪੁੱਛਗਿੱਛ ਕਰਕੇ ਇਹਨਾਂ ਕੋਲ ਹੋਰ ਰਿਕਵਰੀ ਦੀ ਗਈ।
ਤਾਂ ਸਰ, ਬੀੜਵਿੰਗ ਦੇ ਏਰੀਏ ਬੜੀ ਐਕਟਿਵਾ ਚੋਰੀ ਕੀਤੀ ਗਈ, ਕਾਰਨ ਕੀ ਹੈ, ਕਿਉਂ ਉਹਨਾਂ ਵੱਲੋਂ ਖੋਹ ਕੀਤੀ ਗਈ ਹੈ ਦੇਰ ਰਾਤ ਇਸ ਮੌਕੇ?
ਇਹ ਵੇਖੋ, ਛੋਟੀਆਂ-ਛੋਟੀਆਂ ਵਾਰਦਾਤਾਂ ਕਰਨ ਦੇ ਆਦੀ ਨੇ। ਇਸ ਏਰੀਏ ਦੇ ਵਿੱਚ ਇਹਨਾਂ ਨੇ ਜਦੋਂ ਵੇਖਿਆ ਵੀ ਇਹ ਅ, ਜਿਹੜੀ ਐਕਟਿਵਾ ਸਵਾਰ ਜਿਹੜਾ ਵਾ ਜਾ ਰਿਹਾ ਵਾ ਤੇ ਉਸ ਤੋਂ ਇਹਨਾਂ ਜਿਹੜਾ ਸਨੈਚ ਕਰਕੇ ਤੇ ਇਹਨੂੰ ਆਪਣੇ ਨਿੱਜੀ ਕੰਮ ਲਈ ਜਿਹੜੇ ਅੱਗੇ ਵਰਤ ਰਹੇ ਸੀਗੇ। ਇਹ ਇਨਫੋਰਮੇਸ਼ਨ ਦੇ ਤਹਿਤ ਜਿਹੜਾ ਵਾ ਇਸ ਬੰਦੇ ਨੂੰ ਰਾਉਂਡ ਅਪ ਕੀਤਾ ਗਿਆ ਤੇ ਇਹਨਾਂ ਕੋਲ ਇੱਕ ਐਕਟਿਵਾ ਜਿਹੜੀ ਖੋਹ ਕੀਤੀ ਹੋਈ ਤੇ ਪਲੱਸ ਜਿਹੜਾ ਸਪਲੈਂਡਰ ਮੋਟਰਸਾਈਕਲ ਬਰਾਮਦ ਕੀਤਾ।
ਸਰ, ਵੀਡੀਓ
ਸਮਾਂ ਕਿੰਨੇ ਕੁ ਵਜੇ ਦਾ ਆਇਆ ਹੋਏਗਾ ਔਰ ਇਹਦੀ ਸੀਸੀਟੀਵੀ ਕਾਫੀ ਵਾਇਰਲ ਹੋਈ ਸੀ।
ਨਹੀਂ, ਇਹ ਇਹ ਨਹੀਂ, ਇਹ ਇਹ ਪੁਰਾਣੀ ਐਕਟਿਵਾ ਆ। ਇਹ ਇਹ ਜਿਹੜਾ ਬੀ ਡਿਵੀਜ਼ਨ ਦੇ ਵਿੱਚ ਕਾਫੀ ਚਿਰ ਪਹਿਲਾਂ ਜਿਹੜੀ ਆ ਖੋਹੀ ਗਈ ਆ। ਇਹ ਮੁਕੱਦਮਾ ਨੰਬਰ ਹੈਗਾ ਆ ਇੱਕ ਸੌ ਇਹ ਇਹ ਇੱਕ ਸੌ ਬਵੰਜਾ ਬਟਾ ਚੌਵੀ।
ਵੀਡੀਓ ਵਾਇਰਲ ਹੋਈ, ਜਿਹੜੀ ਵੀਡੀਓ ਸਰ ਵਾਇਰਲ ਹੋਈ ਸੀ, ਉਹੀ
ਹਾਂਜੀ। ਹਾਂਜੀ, ਵੀਡੀਓ ਵਾਇਰਲ ਹੋਈ ਸੀ ਤੇ ਉਸ ਦੇ ਵਿੱਚ ਜਿਹੜਾ ਵਾ ਇਹਦੀ ਅਰੈਸਟ ਪਾਈ ਗਈ ਆ ਤੇ ਇਸ ਤੋਂ ਇਹਨਾਂ ਨੂੰ ਜਿਹੜੀ ਆ ਪ੍ਰੋਡਕਸ਼ਨ ਵਾਰੰਟ ਤੇ ਇਹਨਾਂ ਨੂੰ ਰਿਮਾਂਡ ਲੈਣ ਤੋਂ ਬਾਅਦ ਜਿਹੜੀ ਅਗਲੀ ਪੁੱਛਗਿੱਛ ਵੀ ਇਹਨਾਂ ਦੀ ਕੀਤੀ ਜਾਵੇਗੀ।
ਤੇ ਸਰ, ਇਹਨਾਂ ਦੇ ਨਾਲ ਹੋਰ ਵੀ ਜਿਹੜੇ ਨੌਜਵਾਨ ਲਗਾਤਾਰ ਉਸ ਨੌਜਵਾਨ ਨੂੰ ਕੁੱਟਮਾਰ ਕਰਦੇ ਪਏ ਨੇ, ਕੀ ਉਹਨਾਂ ਦਾ ਵੀ ਪਤਾ ਲਗਾਇਆ ਜਾਏਗਾ ਜੀ?
ਆ ਬਿਲਕੁਲ, ਇਹਨਾਂ ਸਾਰਿਆਂ ਦਾ ਜਿਹੜਾ ਵਾ ਅ, ਜਿਹੜੀ ਆਪਾਂ ਉਸ ਦੀ ਗੱਲ ਕਰ ਰਹੇ ਹਾਂ, ਜਿਹੜੀ ਜਿਹੜੀ ਉਹ
ਐਕਟਿਵਾ।
ਬੀ ਡਿਵੀਜ਼ਨ ਵਾਲੀ ਦੀ ਗੱਲ ਕਰਦੇ ਆ।
ਅੱਛਾ, ਬੀ ਡਿਵੀਜ਼ਨ ਬੀ ਡਿਵੀਜ਼ਨ ਵਾਲੀ ਦੀ ਗੱਲ ਕਰ ਰਹੇ ਆਪਾਂ।
ਹਾਂਜੀ।
ਮਤਲਬ ਇਸ ਦੇ ਵਿੱਚ ਜਿੰਨੇ ਵੀ ਬੰਦੇ ਨੇ, ਇਹਨਾਂ ਦੀ ਪੁੱਛਗਿੱਛ ਦੇ ਵਿੱਚ ਜਿਹਦਾ ਜਿਹਦਾ ਵੀ ਰੋਲ ਸਾਹਮਣੇ ਆਏਗਾ, ਉਸ ਦੇ ਖਿਲਾਫ ਕਾਨੂੰਨ ਮੁਤਾਬਕ ਕਾਰਵਾਈ ਕੀਤੀ ਜਾਵੇਗੀ।
ਤੇ ਸਰ, ਅਨਗੜ੍ਹ ਜਿਹੜਾ ਇਲਾਕੇ ਦੇ ਵਿੱਚ ਵੀ ਆ ਦੋ ਨੌਜਵਾਨਾਂ ਨੂੰ ਫੜਿਆ ਗਿਆ ਜਿਨ੍ਹਾਂ ਕੋਲ ਵੈਪਨ ਫੜੇ ਗਏ ਨੇ, ਇਹਨਾਂ ਨੇ ਨਜਾਇਜ਼ ਹਥਿਆਰ ਕਿਉਂ ਰੱਖੇ ਹੋਏ ਸੀ ਆਪਣੇ ਕੋਲ?
ਦੇਖੋ, ਜਿਹੜਾ ਕ੍ਰਿਮੀਨਲ ਆ, ਪਹਿਲਾਂ ਤਾਂ ਤੁਹਾਨੂੰ ਦੱਸਿਆ ਜਿਹੜਾ ਉਹ ਇੱਕ ਡਰੱਗ ਨੈਟਵਰਕ ਦੇ ਵਿੱਚ ਜਿਹੜਾ ਵਾਂਟਡ ਬੰਦਾ ਸੀਗਾ, ਉਸ ਦਾ ਡਰੱਗ ਦੇ ਤਹਿਤ ਵੀ ਅਸੀਂ ਜਿਹੜੀ ਆ ਉਹਨਾਂ ਦੀ ਪੁੱਛਗਿੱਛ ਕੀਤੀ ਗਈ। ਪਲੱਸ ਜਿਹੜਾ ਵੈਪਨ ਆ, ਜਿਹੜਾ ਸਮਗਲਿੰਗ ਤੇ ਪਲੱਸ ਜਿਹੜਾ ਵੈਪਨ ਦਾ ਕਾਰੋਬਾਰ ਆ, ਇਹ ਕੰਪੈਰੀਟਿਵਲੀ ਇਕੱਠਾ ਚੱਲਦਾ ਆ। ਜਿਹੜਾ ਸਮਗਲਰ ਆ, ਉਹ ਕਿਤੇ ਨਾ ਕਿਤੇ ਜਿਹੜਾ ਵਾ ਉਹ ਵੈਪਨ ਨੂੰ ਟਰੈਵਲ ਕਰਾਉਣ ਦੇ ਵਿੱਚ, ਮਤਲਬ ਕਿ ਇੱਕ ਬੰਦੇ ਤੋਂ ਦੂਜੇ ਬੰਦੇ ਤੱਕ, ਪਲੱਸ ਉਹ ਵਾਰਦਾਤ ਨੂੰ ਅੰਜਾਮ ਜਾਂ ਜਿਹੜੀ ਸਮਗਲਿੰਗ ਨੂੰ ਅੰਜਾਮ ਅ, ਦਿਵਾਉਣ ਦੇ ਵਿੱਚ ਉਹਦੇ ਵਿੱਚ ਵੈਪਨ ਇਸਤੇਮਾਲ ਕਰਦੇ ਨੇ। ਇਸ ਦਾ ਨੈਟ ਜਿਹੜਾ ਅ, ਜਿਹੜਾ ਟ੍ਰੇਲ ਆ, ਉਹ ਅਸੀਂ ਫੋਲੋ ਕਰ ਰਹੇ ਹਾਂ ਵੀ ਇਹ ਵੈਪਨ ਜਿਹੜੇ ਆ ਕਿੱਥੋਂ ਲੈ ਕੇ ਆਏ। ਉਸ ਦੇ ਵਿੱਚ ਹੋਰ ਵੀ ਬੰਦੇ ਫਿਗਰ ਆਊਟ ਹੋਏ ਨੇ, ਉਹਨਾਂ ਨੂੰ ਵੀ ਇਸ ਦੇ ਵਿੱਚ ਜਿਹੜਾ ਵਾ ਉਹ ਅ, ਉਹਨਾਂ ਦੇ ਅਗੇਂਸਟ ਵੀ ਜਿਹੜੀ ਕਾਨੂੰਨੀ ਕਾਰਵਾਈ ਸਾਡੇ ਵੱਲੋਂ ਕੀਤੀ ਜਾਵੇਗੀ।
ਦਾ ਵੀ ਹੁਣ ਕੰਮ ਜਿਹੜਾ ਸ਼ੁਰੂ ਹੋ ਚੁੱਕਾ ਹੈ।
ਦੇਖੋ, ਡਰੱਗਸ ਦਾ ਜਿਹੜਾ ਮੋਡ ਆ, ਇਹ ਸਮੇਂ ਦੇ ਮੁਤਾਬਕ ਜਿਹੜਾ ਚੇਂਜ ਹੁੰਦਾ ਰਹਿੰਦਾ ਹੈ। ਜਿਹੜੀ ਕਿਸੇ ਵੇਲੇ ਕੋਈ ਚੀਜ਼ ਪ੍ਰਚਲਨ ਹੁੰਦੀ ਆ, ਜਿਸ ਤਰ੍ਹਾਂ ਹੈਰੋਇਨ ਆ, ਹੈਰੋਇਨ ਦੇ ਨਾਲ ਸਿੰਥੈਟਿਕ ਡਰੱਗਸ ਨੇ, ਸਿੰਥੈਟਿਕ ਡਰੱਗਸ ਦੇ ਨਾਲ ਆਈਸ ਵੀ ਆਈ, ਫਾਰਮਾਸਿਊਟੀਕਲ ਡਰੱਗਸ ਨੇ, ਇਹ ਜਿੰਨੇ ਵੀ ਡਰੱਗਸ ਆ, ਉਹਨਾਂ ਦੇ ਉੱਤੇ ਸਾਡੀਆਂ ਟੀਮਾਂ ਜਿਹੜੀਆਂ ਮਾਨਯੋਗ ਸੀਪੀ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਤੇ ਸਾਰੀਆਂ ਟੀਮਾਂ ਸਾਡੀਆਂ ਜਿਹੜੀਆਂ ਐਕਟਿਵਲੀ ਇਹਨਾਂ ਦੇ ਉੱਤੇ ਕੰਮ ਕਰ ਰਹੀਆਂ ਨੇ। ਭਾਵੇਂ ਉਹ ਆਰਮਜ਼ ਐਕਟ ਦੇ ਅਗੇਂਸਟ ਹੋਵੇ ਵੀ ਨਜਾਇਜ਼ ਹਥਿਆਰ ਜਾਂ ਜਿਹੜੇ ਜਿਹੜੇ ਇਹਨਾਂ ਨੂੰ ਲੈ ਕੇ ਕ੍ਰਾਈਮ ਕਰਦੇ ਨੇ, ਭਾਵੇਂ ਉਹ ਨਾਰਕੋਟਿਕਸ ਦੇ ਅਗੇਂਸਟ ਹੋਵੇ, ਭਾਵੇਂ ਸਨੈਚਰ ਦੇ ਅਗੇਂਸਟ ਹੋਵੇ, ਤੇ ਜ਼ੀਰੋ ਟੋਲਰੈਂਸ ਪਾਲਿਸੀ ਜਿਹੜੀ ਸਾਡੇ ਵੱਲੋਂ ਅਖਤਿਆਰ ਕੀਤੀ ਗਈ ਆ, ਉਸ ਦੇ ਤਹਿਤ ਜਿਹੜੀ ਆ ਸਾਡੀਆਂ ਸਾਰੀਆਂ ਟੀਮਾਂ ਜਿਹੜੀਆਂ ਐਕਟਿਵ ਹੋ ਰਹੀਆਂ ਨੇ। ਉਹਨਾਂ ਐਕ ਟੀਮਾਂ ਦੇ ਵੱਲੋਂ ਜਿਹੜਾ ਵਾ ਵੱਖ-ਵੱਖ ਮੁਕੱਦਮਿਆਂ ਵਿੱਚ ਇਹਨਾਂ ਦੀ ਅਰੈਸਟ ਕੀਤੀ ਗਈ ਹੈ।
ਆਈਸ ਤੇ ਡਰੱਗ ਦੀ ਲਿਆਂਦੀ ਕਿੱਥੋਂ ਸੀ?
ਇਹ ਜਿਹੜੀ ਆ ਅ, ਜਿਹੜਾ ਇਹਦਾ ਨੈਕਸਸ ਸੀਗਾ ਪੁਰਾਣਾ ਜੀ, ਉਸ ਦੇ ਵਿੱਚ ਇਹਨਾਂ ਜਿਹੜਾ ਅ, ਇਹ ਬੰਦਾ ਜਿਹੜਾ ਉਹਨਾਂ ਦੀ ਪੁੱਛਗਿੱਛ ਦੇ ਵਿੱਚ ਜਿਹੜਾ ਨੋਮੀਨੇਟ ਹੋਇਆ ਸੀਗਾ, ਇਸ ਤੋਂ ਅੱਗੇ ਅੱਗੇ ਟ੍ਰੇਲ ਅਸੀਂ ਚਲਾ ਰਹੇ ਹਾਂ। ਉਸ ਦੇ ਟ੍ਰੇਲ ਦੇ ਵਿੱਚ ਜਿਹੜਾ ਵੀ ਅਗਲਾ ਅਗਲਾ ਬੰਦਾ ਸਾਹਮਣੇ ਆਉਂਦਾ, ਉਹ ਤੁਹਾਡੇ ਨਾਲ ਨਸ਼ਰ ਕੀਤਾ ਜਾਵੇਗਾ।